ਤੇ ਤੁਹਾਡੇ ਤਜਰਬੇ ਨਾਲ ਤੁਸੀਂ ਹਿੰਦੁਸਤਾਨ ਦੀ ਸਭ ਤੋਂ
ਟੌਪ, ਇਸ ਤੋਂ ਵੱਧ ਕੇ ਕਲੋਕ ਖਤਮ ਹੈ।
ਹਿੰਦੁਸਤਾਨ ਦੇ ਵਿੱਚ ਇਸ ਤੋਂ?
ਪੱਕਾ ਦਾਅਵਾ ਹੈ।
ਠੀਕ ਹੈ। ਤੇ ਸਾਰਾ ਹੱਥੀਂ ਕੰਮ ਹੁੰਦਾ ਇਸ ਦਾ?
ਬਹੁਤ ਟੌਪ ਦੀ ਚੀਜ਼ ਹੈ, ਮਤਲਬ ਐਸੀ ਚੀਜ਼ ਹੈ ਜਿਹਦੇ ਘਰੇ ਲੱਗ ਗਿਆ, ਉਹ ਐਕਸਪੀਰੀਅੰਸ ਦੇਵੇ ਸਾਨੂੰ ਵੀ ਹਾਂ, ਸਾਨੂੰ ਕੋਈ ਸ਼ਿਕਾਇਤ ਨਹੀਂ ਆਈ।
ਤੇ ਇਹ ਬਾਹਰ ਵੀ ਮਤਲਬ ਜਾਂਦਾ?
8 ਦੇਸ਼ਾਂ 'ਚ।
8 ਦੇਸ਼ਾਂ 'ਚ ਇਸ ਦਾ ਮਾਲ ਜਾਂਦਾ।
ਉਹ ਵੇਚਦੇ ਨੇ ਕੰਪਨੀ ਵਾਲੇ।
ਕੰਪਨੀ ਵਾਲੇ।
ਤੇ ਬੜੀ ਕਿਰਪਾ ਹੈ ਵਾਹਿਗੁਰੂ ਦੀ, ਗੁਰੂ ਮਹਾਰਾਜ ਦੀ ਬੜੀ ਕਿਰਪਾ। ਜਿਹਦੇ ਘਰੇ ਲੱਗ ਗਿਆ, ਮੈਂ ਤਾਂ ਇਹਨੂੰ ਘਰ ਦੀ ਸ਼ਾਨ ਕਹਿਣਾ।
ਦੋਸਤੋ, ਰਾਜਸਥਾਨ ਦੀ ਗੰਗਾਨਗਰ ਦੇ ਵਿੱਚ ਮੌਕੇ ਤੇ ਆਪਾਂ ਖੜੇ ਆ ਤੇ ਇੱਕ ਕਮਲ ਵਾਚ ਕੰਪਨੀ ਤੋਂ ਅੰਕਲ ਜੀ ਆਪਾਂ ਨੂੰ ਮਿਲੇ ਆ, ਕਮਲ ਨੈਣ ਜੀ।
ਕਮਲ ਵਾਚ।
ਤੇ ਜਦੋਂ ਇਹਨਾਂ ਦੀ ਸ਼ੋਪ ਤੇ ਆਏ ਆਪਾਂ ਕਿਸੇ ਕੰਮ ਲਈ, ਤਾਂ ਇਹਨਾਂ ਨੇ ਸਾਨੂੰ ਜਿਹੜਾ ਇਹਨਾਂ ਦਾ ਫਸਟ ਫਲੋਰ ਆ, ਉਸ ਦੇ ਉੱਤੇ ਬੜਾ ਹੀ ਸੋਹਣਾ ਜਿਹੜਾ ਵੁਡਨ ਦਾ ਵਰਕ ਕੀਤਾ ਹੋਇਆ ਘੜੀਆਂ ਦੇ ਉੱਤੇ, ਉਹ ਸਿਸਟਮ ਆਪਾਂ ਨੂੰ ਦਿਖਾਇਆ ਤੇ ਬਹੁਤ ਵਧੀਆ ਲੱਗਿਆ। ਤੇ ਆਪਾਂ ਜਾਣਦੇ ਹਾਂ ਅੰਕਲ ਜੀ ਤੋਂ ਇਸ ਬਾਰੇ 'ਚ। ਅੰਕਲ ਜੀ, ਦੱਸੋ ਥੋੜਾ ਜਿਹਾ ਕੀ ਕੁਛ ਹੈ।
ਇਹ ਹਿੰਦੁਸਤਾਨ ਵਿੱਚ ਸਭ ਤੋਂ ਟੌਪ ਹੈ। ਇਹ ਕਸਟਮਰ ਨੂੰ ਵਾਰ-ਵਾਰ ਕਿਸੇ ਦੁਕਾਨ ਤੇ ਸਰਵਿਸ ਵਾਸਤੇ ਨਹੀਂ ਜਾਣ ਦੀ ਲੋੜ ਹੈ। 3 ਸਾਲ ਦੀ ਵਾਰੰਟੀ ਹੈ, 10 ਸਾਲ ਕਲਾਕ ਨਹੀਂ ਮਰਦਾ।
ਠੀਕ ਹੈ।
8 ਦੇਸ਼ਾਂ 'ਚ ਜਾਂਦਾ ਹੈ। ਜਾਪਾਨ ਟੈਕਨੋਲੋਜੀ 'ਚ ਬਹੁਤ ਅੱਗੇ ਹੈ, ਹੈਂਡੀਕ੍ਰਾਫਟ ਦੇ ਪਿੱਛੇ ਹੈ। ਇੱਕ ਲੱਗ ਗਿਆ, ਉਹ ਜ਼ਿੰਦਗੀ ਯਾਦ ਰੱਖੇਗਾ ਵੀ ਇਹ ਵਾਸਤਵ ਮੈਂ ਪੈਸੇ ਦਾ ਹੱਕ ਮਿਲੇਗਾ।
ਠੀਕ ਹੈ।
ਖਰਾਬ ਨਹੀਂ ਹੋਏਗਾ, ਇਹ ਪੱਕਾ ਦਾਅਵਾ ਹੈ। 3 ਸਾਲ ਦੀ ਫ੍ਰੀ ਸਰਵਿਸ ਸਾਡੀ ਵਾਰੰਟੀ ਹੈ।
ਤੇ ਇਹ ਸਾਰਾ ਮਾਲ ਆਪਣੇ ਹਿੰਦੁਸਤਾਨ 'ਚ ਹੀ ਤਿਆਰ ਹੁੰਦਾ?
ਜੋਧਪੁਰ ਬਣਦਾ ਹੈ।
ਜੋਧਪੁਰ ਬਣਦਾ। ਨਾਂ ਕੀ ਇਹਦਾ?
ਅਥੈਨਿਕ ਵਾਲ ਕਲੋਕ।
ਅਥੈਨਿਕ। ਤੇ ਇਹ ਬਾਹਰ ਵੀ ਮਤਲਬ ਜਾਂਦਾ?
8 ਦੇਸ਼ਾਂ 'ਚ।
8 ਦੇਸ਼ਾਂ 'ਚ ਇਸ ਦਾ ਮਾਲ ਜਾਂਦਾ।
ਉਹ ਵੇਚਦੇ ਨੇ ਕੰਪਨੀ ਵਾਲੇ।
ਕੰਪਨੀ ਵਾਲੇ।
ਤੇ ਬੜੀ ਕਿਰਪਾ ਹੈ ਵਾਹਿਗੁਰੂ ਦੀ, ਗੁਰੂ ਮਹਾਰਾਜ ਦੀ ਬੜੀ ਕਿਰਪਾ। ਜਿਹਦੇ ਘਰੇ ਲੱਗ ਗਿਆ, ਮੈਂ ਤਾਂ ਇਹਨੂੰ ਘਰ ਦੀ ਸ਼ਾਨ ਕਹਿਣਾ।
ਠੀਕ ਹੈ। ਤੇ ਸਾਰਾ ਕੰਮ ਹੱਥੀਂ, ਇਹ ਮਤਲਬ ਹੱਥੀਂ ਤਿਆਰ ਹੁੰਦੀ ਹੈ ਸਾਰੀ?
ਹੱਥੀਂ ਤਿਆਰ ਹੁੰਦਾ ਹੈ।
ਠੀਕ ਹੈ। ਤੇ ਜੇ ਇਸ ਨੂੰ ਕੋਈ ਤੁਹਾਡੇ ਤੋਂ ਲੈਣਾ ਚਾਹਵੇ ਤਾਂ ਤੁਸੀਂ ਮਤਲਬ ਉਹਨੂੰ ਡਿਲੀਵਰ ਵੀ ਕਰ ਸਕਦੇ ਹੋ?
ਹਾਂ, ਉਹ ਤਾਂ
ਬਾਹਰ ਬੈਠਾ ਜਿਵੇਂ ਹਿੰਦੁਸਤਾਨ 'ਚ ਕਿਸੇ ਕਿਤੇ ਵੀ।
ਕੈਨੇਡਾ ਵੀ ਗਿਆ ਹੈ, ਕੋਈ ਪੈਕਿੰਗ ਕਰਾ ਕੇ ਗਿਫਟ ਵੀ ਲੈ ਗਿਆ ਹੈ, ਥੈਲਿਆਂ ਪਾ ਕੇ। ਡੱਬੇ ਵੀ ਤਾਂ ਬਹੁਤ ਵੱਡੇ ਹੁੰਦੇ ਆ ਨਾ।
ਠੀਕ ਹੈ।
ਥੈਲਿਆਂ 'ਚ ਪਾ ਕੇ, ਬੈਗਾਂ 'ਚ ਪਾ ਕੇ ਆਪਣੇ ਗਿਫਟ ਦਿੱਤੇ ਬੱਚਿਆਂ ਨੇ ਕਈ।
ਠੀਕ ਹੈ। ਤੇ ਤੁਹਾਡੇ ਤਜਰਬੇ ਨਾਲ ਤੁਸੀਂ ਹਿੰਦੁਸਤਾਨ ਦੀ ਸਭ ਤੋਂ
ਟੌਪ, ਇਸ ਤੋਂ ਵੱਧ ਕੇ ਕਲੋਕ ਖਤਮ ਹੈ।
ਹਿੰਦੁਸਤਾਨ ਦੇ ਵਿੱਚ ਇਸ ਠੀਕ ਹੈ।
ਪੱਕਾ ਦਾਅਵਾ ਹੈ।
ਤੇ ਸਾਰਾ ਹੱਥੀਂ ਕੰਮ ਹੁੰਦਾ ਇਸ ਦਾ?
ਬਹੁਤ ਟੌਪ ਦੀ ਚੀਜ਼ ਹੈ, ਮਤਲਬ ਐਸੀ ਚੀਜ਼ ਹੈ ਜਿਹਦੇ ਘਰੇ ਲੱਗ ਗਿਆ, ਉਹ ਐਕਸਪੀਰੀਅੰਸ ਦੇਵੇ ਸਾਨੂੰ ਵੀ ਹਾਂ, ਸਾਨੂੰ ਕੋਈ ਸ਼ਿਕਾਇਤ ਨਹੀਂ ਆਈ ਬਸ।
ਠੀਕ। 3 ਸਾਲ ਦੀ ਇਹਦੀ ਵਾਰੰਟੀ ਹੈ?
3 ਸਾਲ ਦੀ ਵਾਰੰਟੀ ਹੈ।
ਤੇ
10, 15, 20 ਸਾਲ ਕਲਾਕ ਨਹੀਂ ਜਾਂਦਾ।
ਕਲਾਕ ਨਹੀਂ ਜਾਂਦਾ।
ਮੰਨ ਲਓ ਕੋਈ 70, 75 ਸਾਲ ਦੇ ਬੰਦੇ ਨੇ ਕਿਸੇ ਨੂੰ ਗਿਫਟ ਦੇ ਦਿੱਤਾ, ਉਹ ਲੱਗ ਗਿਆ ਤੇ ਉਹ ਬੰਦਾ ਚਲਾ ਗਿਆ ਤੇ ਉਹ ਯਾਦ ਕਰੇਗਾ, ਮੈਨੂੰ ਉਹ ਕਲਾਕ ਦੇ ਗਿਆ ਸੀਗਾ। ਮਤਲਬ ਕੰਪਲੇਂਟ ਕੋਸੋਂ ਦੂਰ ਹੈ।
ਠੀਕ ਹੈ।
ਅਸੀਂ ਹਜ਼ਾਰੋਂ ਪੀਸ ਵੇਚੇ, ਸਾਨੂੰ ਤਾਂ ਅੱਜ ਤੱਕ ਇੱਕ ਨਹੀਂ ਆਇਆ ਕਹਿ ਕੇ ਵੀ ਇਹ ਬੰਦ ਹੋ ਗਿਆ, ਇਹ ਖਰਾਬ ਹੈ ਨਾ।
ਠੀਕ। ਤੇ ਤੁਹਾਡੇ ਨਾਲ ਕੋਈ ਸੰਪਰਕ ਕਰਨਾ ਚਾਹਵੇ ਤਾਂ ਤੁਸੀਂ, ਆਪਾਂ ਨੰਬਰ ਤੁਹਾਡਾ ਡਿਸਪਲੇ 'ਚ ਵੀ ਦਿਆਂਗੇ।
9413155829।
9413155829।
29।
ਠੀਕ ਹੈ।
ਜੀ ਸਦਕੇ ਆਵੇ, ਵਾਹਿਗੁਰੂ ਦੇ ਨਾਲ ਦਿਲ ਨਾਲ ਸਮਾਨ ਦੇਵਾਂਗੇ, ਕੋਈ ਖਰਾਬ ਨਹੀਂ ਦੇਵਾਂਗੇ।
ਠੀਕ। ਤੇ ਬਹੁਤ ਹੀ ਵਧੀਆ ਅੰਕਲ ਜੀ ਦਾ ਬਿਹੇਵੀਅਰ ਲੱਗਿਆ। ਆਹ ਘੜੀ ਦਾ ਫੀਤਾ ਪਾਉਣ ਲਈ ਮੈਂ ਇੱਥੇ ਆਇਆ ਸੀ ਗੰਗਾਨਗਰ ਦੇ ਵਿੱਚ, ਥੋੜਾ ਕੰਮ ਸੀ ਤੇ ਸੋਚਿਆ ਫੀਤਾ ਵੀ ਪਵਾ ਚੱਲਦੇ ਆਂ।
ਤਾਂ ਅੰਕਲ ਜੀ ਨੇ ਚਾਹ ਵੀ ਪਿਆਈ ਹੈ ਤੇ ਬੜਾ ਹੀ ਵਧੀਆ ਅੰਕਲ ਜੀ ਨਾਲ ਗੱਲਬਾਤ ਕਰਕੇ ਲੱਗਿਆ। ਗੰਗਾਨਗਰ ਦੇ ਗੋਲ ਬਾਜ਼ਾਰ ਦੇ ਵਿੱਚ ਕਮਲ ਵਾਚ ਕੰਪਨੀ, ਇੱਕ ਵਾਰ ਵਿਜ਼ਿਟ ਜ਼ਰੂਰ ਕਰਿਓ। ਬਹੁਤ ਬਹੁਤ ਸ਼ੁਕਰੀਆ। ਜਿਉਂਦੇ ਵਸਦੇ ਰਹੋ, ਦਾਤਾ ਜੀ ਸਭ ਨੂੰ ਖੁਸ਼ ਰੱਖਣ।